ਕਾਇਆ ਰੂਪ ਹੈ ਔਰ ਨਿਤ ਨਵੀਂ ਹੈ ਤੂੰ ਸਾਹਿਬ ਮੇਰਾ,
ਨੀਤ ਨਮਾ।
ਨੀਤ ਨਮਾ ਨਯੰ ਨਿਤ ਨਿਆਇੰ।
ਨਿਤ ਨਵੀਂ ਹੈ। ਔਰ ਜਿਹੜਾ ਤੇਰਾ ਨਿਤ ਦਾ ਸਰੂਪ ਹੈ ਨਾ, ਉਹ ਨਵਾਂ ਸਰੂਪ ਹੈ। ਸਾਹਿਬ ਮੇਰਾ ਨੀਤ ਨਵਾਂ, ਨਿਤ ਨਵਾਂ ਸਰੂਪ ਹੈ ਤੇਰਾ। ਅੱਜ ਜਿਹੜਾ ਸਰੂਪ ਹੈ ਕੱਲ੍ਹ ਨੂੰ ਨਹੀਂ ਰਹਿਣਾ। ਜਿਹੜੀ ਅਕਲ ਹੈ ਨਾ, ਬੁੱਧੀ ਹੈ, ਰੋਜ਼ ਕੁਛ ਨਾ ਕੁਛ, ਕੁਛ ਨਾ ਕੁਛ ਉੱਤੇ ਜਾਂਦੀ ਹੈ। ਰੋਜ਼ ਨਿਖਾਰ ਆਉਂਦਾ ਇਹਦੇ ਵਿੱਚ, ਬੁੱਧ 'ਚ ਰੋਜ਼ ਨਿਖਾਰ ਨਵਾਂ ਹੁੰਦਾ।
ਨਮੋ ਚਾਪਣੀ ਚਰਮਣੀ ਖੜਗ ਪਾਣੰ।
ਚਾਪਣੀ ਚਾਪਣੀ ਹੁੰਦੀ ਹੈ, ਤੂੰ ਜੋਤ ਸਰੂਪ ਹੈ, ਜੋਤ ਸਰੂਪ ਹੈ।
ਚਰਮਣੀ ਖੜਗ ਪਾਣੰ।
ਚਰਮਣੀ ਜਿਹੜੀਆਂ ਮੱਤਾਂ ਨੇ ਉਹਨਾਂ ਨੂੰ ਚਮਕਾਉਣ ਵਾਲੀ ਹੈ। ਚਰਮਣੀਆਂ ਮੱਤਾਂ ਨੂੰ ਵੀ, ਜਿਹੜੀ ਚਰਮਣੀਆਂ ਮੱਤਾਂ ਰੂਪੀ ਖੜਗ ਹੈ ਨਾ, ਖੜਗ, ਉਹ ਵੀ ਤਾਂ ਖੜਗ ਹੁੰਦੀ ਹੈ। ਕਲਕਾਤੀਆਂ ਨੂੰ ਵੀ ਪਾਣ ਦੇਣ ਵਾਲੀਆਂ, ਪਾਣ ਪਾਣੀ ਦਿੰਦੇ ਆਪਾਂ, ਜਿਵੇਂ ਝਾਲ ਚਾੜ ਦਿੰਦੇ ਉੱਤੇ, ਉਹਨਾਂ ਨੂੰ ਬਦਲਣ ਵਾਲੀ ਹੈ। ਸੱਚ ਦਾ ਜੇ ਉੱਤੇ ਪਾਣ ਚੜ੍ਹਦੀ ਹੈ, ਉਹ ਵੀ ਕੱਟ ਦੇਣਗੇ ਸਭ ਕੁਛ। ਉਹਨਾਂ ਦੇ ਉੱਤੇ ਆਪਣਾ ਅਸਰ ਪਾ ਦਿੰਦੀ ਹੈ। ਖੋਟੀਆਂ ਮੱਤਾਂ ਨੂੰ ਖਰੀ ਬਣਾ ਦਿੰਦੀ ਹੈ ਆਪਣੀ ਪਾਣ ਚਾੜ ਕੇ, ਪਾਣ ਚੜ੍ਹਨਾ ਆਪਣਾ ਅਸਰ ਚਾੜ ਕੇ ਉਹਨਾਂ ਤੇ ਪ੍ਰਭਾਵ ਛੱਡ ਕੇ।
ਪ੍ਰਭਾਵ ਛੱਡ ਗਿਆ ਆਪਣਾ।
ਗਦਾ ਪਾਣਨੀ ਚੱਕਰਨੀ ਚਿੱਤਰ ਮਾਣੰ।
ਪਾਇਣਣੀ ਪਾਇਣਣੀ
ਗਦਾ ਪਾਣਨੀ
ਗਦਾ ਨੂੰ ਵੀ ਪਾਣ ਦੇਣ ਵਾਲੀਆਂ ਹੋਰ। ਗਦਾ ਵੀ ਟੁੱਟ ਸਕਦੀ ਹੈ, ਫੁੱਟ ਸਕਦੀ ਹੈ, ਚਿੱਬ ਪੈ ਸਕਦਾ ਹੈ ਕਿਸੇ ਚੀਜ਼ 'ਚ ਲੱਗ ਕੇ, ਪਰ ਜਦ ਪਾਣ ਦੇ ਦਿੰਦੀ ਹੈ ਗਦਾ ਨੂੰ, ਫਿਰ ਚਿੱਬ ਨਹੀਂ ਪੈਂਦਾ ਉਹਨੂੰ। ਕੀ ਪਾਣ ਦਿੰਦੀ ਹੈ ਗਦਾ?
ਗਦਾ
ਕੀ ਹੈ ਗਦਾ? ਗਰੀਬੀ ਹੈ। ਗਰੀਬ ਤਾਂ ਹਰੇਕ ਹੈ ਕਹਿ ਦੂ।
ਹੂੰ।
ਹਮ ਗਰੀਬ ਮਸਕੀਨ ਪ੍ਰਭ ਤੇਰੇ, ਮਸਕੀਨ ਜਦ ਕਿਹਾ ਤਾਂ ਪਾਣ ਦੇਤੀ। ਜਦ ਗਰੀਬ ਤੋਂ ਮਸਕੀਨ ਆ ਗਏ, ਡਿਗਰੀ ਹੋਰ ਥੱਲੇ ਆ ਗਏ ਨਾ, ਫਿਰ ਪਾਣ ਦਿੱਤੀ ਗਈ। ਹਮ ਗਰੀਬ
ਮਸਕੀਨ
ਮਸਕੀਨ ਪ੍ਰਭ ਤੇਰੇ।
ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੈ ਹਰ, ਤੂੰ ਵੱਡਾ ਹੈ, ਵੱਡੇ ਤੋਂ ਵੀ ਵੱਡਾ ਹੈ, ਤੂੰ ਰਾਖੀ ਰਕਸ਼ਕ ਬਣ ਮੇਰਾ। ਗਰੀਬ ਤੋਂ ਮਸਕੀਨ ਜਦ ਆਇਆ, ਪਾਣ ਨਹੀਂ ਬਣ ਗਈ ਇੱਥੇ, ਪਾਣ ਦਿੱਤੀ ਗਈ। ਸੱਚ ਦੀ ਪਾਣ। ਗਰੀਬ ਤਾਂ ਹਰੇਕ ਕਹਿੰਦਾ ਮੈਂ ਗਰੀਬ, ਨਾਲ ਮਸਕੀਨ ਜੋੜਤਾ ਲਫ਼ਜ਼ ਹੋਰ।
ਹੂੰ।
ਇਹ ਹੈ ਠੀਕ ਦਰਸ਼ਨ। ਇਹ 'ਚ ਕੀ ਲਿਖਿਆ ਹੋਇਆ ਹੈ, ਕਿਉਂ ਲਿਖਿਆ ਹੋਇਆ ਹੈ, ਇਹਦਾ ਜਵਾਬ Gurbani ਚੋਂ ਦੇਣਾ ਅਸੀਂ।
ਗਦਾ ਦਾ ਜਵਾਬ ਗਦਾ ਕੀ ਹੈ?
ਗਦਾ ਪਹਿਨਣੀ ਕਿਉਂ ਹੈ?
ਪਹਿਨਣੀ ਕਿਉਂ?
ਗਦਾ ਤਾਂ ਗਰੀਬੀ ਹੈ, ਇਹ ਤਾਂ ਪਤਾ ਹੀ ਹੈ।
ਪਹਿਨਣੀ ਕਿਵੇਂ ਆ?
ਪਹਿਨਣੀ ਕਿਵੇਂ? ਸਵਾਲ ਤਾਂ ਇਹ ਹੈ। ਗਦਾ ਤਾਂ ਉੱਥੇ ਵੀ ਲਿਖਿਆ ਗਦਾ, ਗਰੀਬੀ ਗਦਾ ਹਮਾਰੀ, ਖੰਨਾ ਸਗਰ ਰਹਿਣ ਸਾਡੀ। ਇੱਕ ਡਿਗਰੀ ਹੋਰ ਉੱਤੇ ਕਿਵੇਂ ਲੈ ਗਏ ਤੋਂ? ਉੱਥੇ ਤਾਂ ਗਦਾ ਹੀ ਹੈ ਨਾ, ਪਹਿਨਣੀ ਹੈ ਨਹੀਂ ਉੱਥੇ। ਇੱਥੇ ਪਹਿਨਣੀ ਆ ਗਿਆ, ਇੱਕ ਡਿਗਰੀ ਹੋਰ ਉੱਤੇ ਕਰਤਾ। ਇਹ ਮੈਥ ਨਹੀਂ, ਅਲਜਬਰਾ ਤਾਂ ਕਹਿਣਾ ਹੁੰਦਾ ਮੈਂ ਇਹਨੂੰ। ਇਹ ਅਲਜਬਰਾ ਉਦੋਂ ਗਾਹਾਂ ਹੈ ਗਿਆਨ ਇਹਦੇ ਵਿੱਚ। ਉੱਥੇ ਪੈਣੀ ਨਹੀਂ ਆਇਆ ਹੋਇਆ ਲਫ਼ਜ਼, ਇਹ ਤਾਂ ਅਲਜਬਰਾ ਉਦੋਂ ਗਾਹਾਂ ਦਾ ਗਿਆਨ ਹੈ। ਸਾਰਾ ਗਿਆਨ ਜੇ Gurmat ਦਾ ਡੀਪ ਹੈ ਤੁਹਾਡੇ ਕੋਲ ਪੂਰਾ ਪੂਰਾ, ਤਾਂ ਇਹਨੂੰ ਸਮਝ ਸਕਦੇ, ਵਰਨਾ ਇਹਨੂੰ ਨਹੀਂ ਸਮਝ ਸਕਦੇ। ਸਮਝਣ ਤੇ ਰਹਿ ਜੂਗਾ ਬਹੁਤ ਕੁਛ ਇਹ 'ਚ।
ਚੱਕਰਨੀ ਚਿੱਤਰਮਾਣੰ।
ਉੱਥੇ ਤਾਂ ਹੁਣ ਜਦ ਪਹਿਲਾਂ ਚੰਡੀ ਚਰਿੱਤਰ ਕੀਤਾ, ਅਸੀਂ ਭੱਜ ਕਰ ਦਿੱਤਾ, ਤਾਂ ਇਹ ਕਿਹਾ ਸੀ ਅਸੀਂ ਡੀਪ ਨਹੀਂ ਜਾ ਰਹੇ ਇਹਦੇ 'ਚ। ਹੁਣ ਕਿਉਂਕਿ ਡਾਇਰੈਕਟ ਦੁਰਗਾ ਦੀ ਗੱਲ ਹੈ, ਉਹ ਕੀ ਹੈ, ਇਸ ਕਰਕੇ ਸਾਰਾ ਖੁਲਾਸਾ ਕਰਨਾ ਪਿਆ, ਤਾਂ ਕਿ ਜਿਹੜਾ ਭਰਮ ਹੈ ਨਾ ਇਹਦੇ ਚੰਡੀ ਬਾਰੇ ਭਰਮ, ਉਹ ਇੱਥੋਂ ਨਿਕਲਣਾ। ਉੱਥੇ ਤਾਂ ਉਹਦੀ ਕਰਿਆ ਜੰਗਾਂ ਜੋਧਾਂ 'ਚ ਕਰਿਆ, ਕੀ ਕਰਦੀ ਹੈ, ਉਹ ਲੜਾਈ ਹੁੰਦੀ ਹੈ ਵਕਾਰਾਂ ਨਾਲ, ਉਹ ਉਹਦੀ ਨਕਸ਼ਾ ਜਿਹਾ ਦਿਖਾ, ਇੱਥੋਂ ਪਤਾ ਲੱਗ ਜੂਗਾ ਸਾਰੀ ਗੱਲ ਵੀ ਉਹ ਕੀ ਕਹਿ ਕੇ ਆਏ ਆ, ਜੋ ਕਹਿ ਕੇ ਆਏ ਆ ਠੀਕ ਕਹਿ ਕੇ ਆਏ ਆ, ਗਲਤ ਕਹਿ ਕੇ ਆਏ ਆ।
Gurmat ਦੁਰਗਾ।
Gurmat ਦੁਰਗਾ ਇਹ ਪ੍ਰੂਫ ਨੇ ਸਾਡੇ ਕੋਲ।
ਚੱਕਰਨੀ ਚਿੱਤਰਮਾਣੰ।
ਚੱਕਰ ਨਹੀਂ, ਚੱਕਰ ਨਹੀਂ ਕੀ ਹੈ? ਆ ਜਿਹੜਾ ਹੈ ਨਾ ਚੱਕਰ ਦਿਖਾਇਆ ਵਿਸ਼ਨੂੰ ਕੋਲ, ਇਹਦੇ ਕੋਲ ਚੱਕਰ ਹੈ। ਆ ਜਿਹੜਾ ਬੋਲਦੇ ਆ ਨਾ Gurbani, ਇਹ ਚੱਕਰ ਹੈ, ਇਹੀ ਤਾਂ ਚੱਕਰ ਹੈ, ਇਹੀ ਤਾਂ ਕੱਟਦਾ ਸਾਰਿਆਂ ਦੇ ਸਿਰ। ਸਿਰ ਚੱਕਰੇ ਦਾ ਕੱਟਦਾ। ਚੱਕਰ ਆਉਂਦੇ ਦਾ ਚੱਕਰ ਤੀਰ ਦੇਖੋ ਸਿੱਧਾ ਜਾਂਦਾ ਤਾਂ ਬਚਾਅ ਹੋ ਜਾਂਦਾ, ਚੱਕਰ ਤੋਂ ਬਚਾਅ ਨਹੀਂ ਹੁੰਦਾ। ਐਂ ਨੂੰ ਜਾ ਕੇ ਕਦੇ ਐਂ ਨੂੰ ਜਾਂਦਾ, ਪਤਾ ਨਹੀਂ ਕਦ ਲੱਗ ਜਾਂਦਾ ਆ ਕੇ। ਚੱਕਰ ਤੋਂ ਬਚਾਅ ਨਹੀਂ ਹੋ ਸਕਦਾ, Gurbani ਤੋਂ ਬਚਾਅ ਨਹੀਂ ਹੋ ਸਕਦਾ। ਕਿਧਰੇ ਦੀ ਆ ਕੇ ਕਿਧਰੇ ਹੀ ਵਾਰ ਕਰ ਦਿੰਦੀ ਹੈ। ਇਹ ਤਲਵਾਰ ਵੀ ਐਵੇਂ ਵਾਰ ਕਰਦੀ ਹੈ, ਘੁੰਮ ਕੇ ਵਾਰ ਕਰਦੀ ਹੈ। ਤੀਰ ਨਹੀਂ ਘੁੰਮ ਕੇ ਵਾਰ ਕਰਦਾ, ਨੇਜਾ ਨਹੀਂ ਘੁੰਮ ਕੇ ਵਾਰ ਕਰਦਾ, ਸਿੱਧਾ ਵਾਰ ਕਰਦਾ। ਜਿਹੜੇ ਡਾਇਰੈਕਟ ਵਾਰ ਨੇ ਉਹ ਨੇਜੇ ਦੇ ਨੇ, ਤੀਰ ਦੇ ਨੇ। ਜਿਹੜੇ ਘੁਮਾ ਫਿਰਾ ਕੇ ਵਾਰ ਨੇ ਕੀਤੇ ਹੋਏ ਨਾ, ਗੱਲਾਂ ਘੁਮਾ ਫਿਰਾ ਕੇ ਕਹੀਆਂ ਹੋਈਆਂ ਨੇ, ਉਹ ਚੱਕਰ ਹੈ ਜਾਂ ਫਿਰ ਤਲਵਾਰ ਹੈ। ਤਲਵਾਰ ਦਿਖਾਈ ਦੀ ਇਹਨੂੰ, ਮਾਰੀ ਦੀ ਇਹਨੂੰ, ਸਮਝੇ ਨਹੀਂ?
ਐਂ ਕਰਕੇ ਐ ਮਾਰ ਦੇਣੀ ਹੈ। ਉਹ ਤਾਂ ਇਧਰਲਾ ਬਚਾ ਕਰਦਾ, ਲੱਗਣੀ ਇਧਰਲੇ ਪਾਸੇ। ਦੇਖਿਆ ਉਹਨੇ ਵੀ ਇਧਰਲੇ ਪਾਸੇ ਮਾਰੂ, ਜਦੇ ਮਾਰ ਦੇਣੀ ਇਧਰਲੇ ਪਾਸੇ। ਇਧਰ ਦਾ ਉਹਨੇ ਬਚਾਇਆ ਨਹੀਂ ਕਰਨਾ ਇੰਨਾ ਚਿਰ, ਇੰਨਾ ਚਿਰ ਉਹਨੂੰ ਪਤਾ ਨਹੀਂ ਲੱਗਣਾ ਵੀ ਇੱਧਰ ਦੀ ਆਉਣੀ ਹੈ। ਆਪਾਂ ਨੂੰ ਤਾਂ ਮਾਰਨ ਦਾ ਪਤਾ ਵੀ ਮਾਰਨੀ ਤਾਂ ਇੱਧਰ ਹੈ, ਇੱਧਰ ਦਿਖਾਈ ਹੈ, ਮਾਰੀ ਇੱਧਰ। ਇਹੋ ਜਿਹੇ ਵੀ ਵਰਸ਼ਨ ਨੇ Gurbani 'ਚ। ਕਿਹਾ ਕੁਝ ਹੋਰ ਅਰਥ ਉਹਦਾ ਕੁਝ ਹੋਰ ਹੈ। ਉਹ ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਮਾਰੀ ਘੁਮਾ ਕੇ ਤਲਵਾਰ ਬੁੱਝ ਰੋਕੀ ਹੈ। ਬੁੱਝੋ ਕਿੱਥੇ ਮਾਰੀ ਹੈ? ਮਾਰੀ ਕਿਤੇ ਹੋਰ ਹੈ, ਕਿਹਾ ਕੁਛ ਹੈ, ਦਿਖਾਈ ਕਿਤੇ ਹੋਰ ਹੈ, ਮਾਰੀ ਕਿਤੇ ਹੋਰ ਹੈ।
ਲੇਲੇ ਕੋ ਚੁੰਘੈ ਨਿਤ ਭੇੜ।
ਤਾਂ ਲੈ ਲੈ ਕੋ ਜੋ ਰਤ ਪੇਟ।
ਚੱਕਰਨੀ ਚਿੱਤਰਮਾਣੰ।
ਚਿੱਤਰਮਾਣ, ਚਿੱਤਰਣ ਕਰਨ ਵਾਲੀ ਹੈ, ਚਿੱਤਰਣ, ਚਿੱਤਰ ਸਰੂਪ ਹੈ। ਚਿੱਤਰ ਤਾਂ ਹੈ, ਦੇਹੀ ਨਹੀਂ ਹੈ। ਚਿੱਤਰ ਹੋਰ ਚੀਜ਼ ਹੁੰਦਾ, ਦੇਹੀ ਹੋਰ ਚੀਜ਼ ਹੁੰਦੀ।
ਨਮੋ
ਚਿੱਤਰ ਤਾਂ ਹੈ, ਚਿੱਤਰ ਨਕਸ਼ਾ ਬਣਦਾ ਸਾਡੇ ਅੰਦਰ, ਕੋਈ ਨਕਸ਼ਾ ਨਹੀਂ ਬਣਦਾ ਸੁਣ ਸੁਣ ਕੇ ਗੱਲਾਂ ਸਮਝ ਕੇ ਨਕਸ਼ਾ ਬਣਦਾ ਹੈ, ਚਿੱਤਰ ਬਣਦਾ ਅੰਦਰ ਜ਼ਰੂਰ। ਦਰਸ਼ਨ ਚਿੱਤਰੇ ਹੁਣ ਉਹ ਚਿੱਤਰ ਦਾ ਜਿਹੜਾ ਅੰਦਰ ਦਰਸ਼ਨ ਬਣ ਰਿਹਾ ਉਹੀ ਉਹੀ ਹੈ, ਬਾਹਰ ਕੁਝ ਨਹੀਂ ਹੈ, ਅੱਖਾਂ ਨਾਲ ਨਹੀਂ ਦੀਂਦਾ। ਚਿੱਤਰਣ, ਇਹ ਬਾਣੀ ਵੀ ਚਿੱਤਰਣੇ ਕਰ ਰਹੀ ਹੈ, ਉਹਦਾ ਨਕਸ਼ਾ ਹੀ ਖਿੱਚ ਰਹੀ ਹੈ ਕੀ ਚੀਜ਼ ਹੈ। ਬੁੱਝਣ ਵਾਲੀ ਗੱਲ ਫੇਰ ਰਹੀ।
ਨਮੋ ਸੂਲਣੀ ਸਹਿਤ
ਹੁਣ ਬੁੱਧੀ ਕੁਝ ਹੈ, ਉਹਦੀ ਸ਼ਕਲ ਵੀ ਹੈ, ਸਭ ਕੁਝ ਹੈ, ਲੇਕਿਨ ਦਿਖਾਈਏ ਕਿਹਨੂੰ? ਬੁੱਧੀ ਇੱਕ ਚਿੱਤਰ ਹੈ, ਸਾਰਾ ਕੁਝ ਬੁੱਧੀ ਦਾ ਹੀ ਬਣਾਇਆ ਹੈ। ਆ ਬਚਿੱਤਰ ਜਿਹੜਾ ਚਿੱਤਰ ਹੈ ਬੁੱਧੀ ਦੀ ਇਹ ਹੈ,
ਕਰਾਮਾਤ
ਬੁੱਧੀ ਦਾ ਸਾਖਸ਼ਾਤ ਰੂਪ ਹੈ, ਅਕਲ ਦਾ ਸਾਖਸ਼ਾਤ ਰੂਪ ਹੈ ਨਾ। ਤਾਂ ਹੀ ਕਹੇ ਵਿਸ਼ਵ ਸੰਸਾਰ ਜੇ ਤੂੰ ਦੇਖਦਾ, ਜੇ ਤੈਂ ਦੇਖਣਾ ਨਾ ਕੀ ਹੈ ਬੁੱਧੀ, ਵਿਵੇਕ ਬੁੱਧੀ ਕੀ ਹੈ, ਇਹ ਵਿਸ਼ਵ ਸੰਸਾਰ ਜੇ ਤੂੰ ਦੇਖਦਾ ਇਹੀ ਇਹਦਾ ਰੂਪ ਹਰ ਕਾ ਰੂਪ ਹੈ। ਸਾਰਾ ਇਹ ਨਹੀਂ ਬਣਾਇਆ, ਇਹ ਸਾਰੇ ਰੂਪ ਜੋ ਪੈਦਾ ਹੋਏ ਨੇ। ਬਈ ਇਹਦਾ ਰੂਪ ਹੈ, ਇਹਦੇ ਵਿੱਚ
ਕਰ ਲਾ ਦਰਸ਼ਨ,
ਕੁਦਰਤ ਹਰ ਪ੍ਰਭ ਵਸੈ ਜੀਓ।
ਦਰਸ਼ਨ ਕਰ ਲਓ ਜੇ ਕਰਨੇ ਆ।
ਇਹੀ ਦਰਸ਼ਨ ਕਰ ਲਓ ਸਾਰੇ। ਫਿਰ ਜੇ ਇਹ ਕਹਿਤਾ ਫਿਰ ਮੂਰਤੀ ਆਪੇ ਕੱਟੀ ਗਈ, ਖਾਸ ਮੂਰਤੀ ਆਪੇ ਕੱਟੀ ਗਈ। ਜੇ ਵਿਸ਼ਵ ਸੰਸਾਰ ਹਰ ਕਾ ਰੂਪ ਹੈ, Guru Granth Sahib ਦੀ ਮੂਰਤੀ ਆਪੇ ਕੱਟੀ ਗਈ। ਅੱਖਾਂ ਨੂੰ ਦੇਖਣ ਵਾਲੀ ਹਰੇਕ ਚੀਜ਼ ਕੱਟੀ ਗਈ, ਅੱਖਾਂ ਨੂੰ ਦੇਖਣ ਵਾਲਾ ਸਭ ਕੁਝ ਕੱਟਿਆ ਗਿਆ।
ਵਿਸ਼ਵੇ।
ਫਿਰ Nanak ਦੀ ਮੂਰਤੀ ਵੀ ਨਹੀਂ ਰਹੀ, ਤਸਵੀਰ ਵੀ ਨਹੀਂ ਰਹੀ, ਸਭ ਕੁਝ ਖਤਮ। ਇਹ ਵਿਸ਼ਵ ਸੰਸਾਰ ਜੇ ਤੂੰ ਦੇਖਦਾ ਹਰ ਕਾ ਰੂਪ ਹੈ, ਹਰ ਰੂਪ ਨਜ਼ਰ ਨਹੀਂ ਆਇਆ। ਇਹ ਹਰ ਕਾ ਰੂਪ ਜੇ ਦੇਖਣਾ ਚਾਹੁੰਦਾ ਕੋਈ।